ਜਿਹੜੇ ਮਾਪਿਆਂ ਨੂੰ ਪਤਾ ਕਿ ਤੁਹਾਡੇ ਮੁੰਡੇ ਸਟੂਡੈਂਟ ਕੁੜੀਆਂ ਨੂੰ ਤੁਹਾਡੇ ਘਰੇ ਲਿਆ ਕੇ ਰੱਖ ਰਹੇ ਆ, ਤੁਹਾਨੂੰ ਸਿਰਫ ਇੰਨਾ ਲਾਲਚ ਆ ਕਿ ਤੁਹਾਡੇ ਘਰ ਆ ਕੇ ਉਹ ਤੁਹਾਡੀ ਘਰ ਦੀ ਸਫਾਈ ਕਰਨ, ਕੁਕਿੰਗ ਕਰਨ, ਤੁਹਾਡੀ ਸੇਵਾ ਕਰਨ 2-4 ਸਾਲ, ਠੀਕ ਆ। ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਲਾਲਚ ਦਿੰਦੇ ਆ ਕਿ ਤੁਹਾਡਾ ਜੀ ਵਿਆਹ ਕਰ ਦੇਣਾ ਤੁਹਾਨੂੰ, ਤੁਸੀਂ ਪੱਕੀਆਂ ਹੋ ਜਾਓਗੀਆਂ ਜਾਂ ਵਟਐਵਰ, ਅਗਲੇ ਨੂੰ ਵੀ ਲਾਲਚ ਹੋ ਜਾਂਦਾ। ਪਰ ਜਦੋਂ ਟਾਈਮ ਆਉਂਦਾ ਆ ਉਹਨਾਂ ਨਾਲ ਵਿਆਹ ਕਰਨ ਦਾ, ਤਾਂ ਫਿਰ ਜਦੋਂ ਜਾਂ ਅਗਲੀਆਂ ਪ੍ਰੈਗਨੈਂਟ ਹੋ ਜਾਂਦੀਆਂ ਨੇ, ਤਾਂ ਫਿਰ ਤੁਹਾਨੂੰ ਟੈਨਸ਼ਨ ਪੈ ਜਾਂਦੀ ਆ, ਹਨਾ? ਤੇ ਜਦੋਂ ਲੰਗਰ ਲਹਾਉਂਦੇ ਹੁੰਦੇ, ਅਗਲੇ ਤੋਂ ਕੰਮ ਕਰਾਉਂਦੇ ਹੁੰਦੇ, ਉਦੋਂ ਨਹੀਂ ਤੁਹਾਨੂੰ ਪਤਾ ਹੁੰਦਾ ਵੀ ਉਹ ਕਿਸੇ ਦੀ ਧੀ ਆ ਜਾਂ ਕਿਸੇ ਦੀ ਭੈਣ ਆ, ਕਿਸੇ ਨੂੰ ਘਰੇ ਰੱਖਦੇ ਆ। ਆਪਦੀ ਧੀ ਵਾਂਗੂ ਤੁਹਾਨੂੰ ਦੁੱਖ ਕਾਹਤੋਂ ਨਹੀਂ ਲੱਗਦਾ ਉਸ ਚੀਜ਼ ਦਾ? ਤੁਹਾਡੀ ਧੀ ਨੂੰ ਕੋਈ ਰੱਖੇ ਸਾਲ 2 ਸਾਲ ਏਦਾਂ ਨਾਲ ਓਪਨ ਰਿਲੇਸ਼ਨਸ਼ਿਪ ਦੇ ਵਿੱਚ, ਤੇ ਬਾਅਦ ਚੋਂ ਅਗਲਾ ਤੁਹਾਨੂੰ ਡੰਡੇ ਮਾਰ ਕੇ ਕਹੇ ਕਿ ਘਰੋਂ ਬਾਹਰ ਨਿਕਲੋ, ਤੁਹਾਡੇ ਵਰਗੀਆਂ 36 ਤੁਰੀ ਫਿਰਦੀਆਂ ਇੱਥੇ, ਹਨਾ? ਚਲੋ ਉਹ ਮੰਨ ਲੈਂਦੇ ਉਹ ਨਿਆਣੇ ਆ, ਮੂੰਹ ਮੱਤ ਨੇ, ਆਪਣਾ ਸਮਝਾਉਣ ਦਾ ਫਰਜ਼ ਬਣਦਾ ਐਜ਼ ਏ ਪੇਰੈਂਟ। ਪਰ ਤੁਸੀਂ ਤਾਂ ਇੱਕ ਨੰਬਰ ਦੇ ਹਰਾਮ ਦੇ ਲੋਕ, ਤੁਹਾਡੇ ਤਾਂ ਜਿੰਨੇ ਛਿੱਤਰ ਪੈਣੇ ਚਾਹੀਦੇ, ਮੈਂ ਕਹਿੰਦੀ ਆ, ਓਨੇ ਘੱਟ। ਜਿੰਨੀਆਂ ਜੁੱਤੀਆਂ ਪੈਣ ਤੁਹਾਡੇ ਸਿਰ ਦੇ ਵਿੱਚ ਨਾ ਤੁਹਾਨੂੰ ਨੀਵੇਂ ਕਰਕੇ, ਓਨੀਆਂ ਘੱਟ ਨੇ। ਗਿਣਤੀ ਭੁੱਲ ਜਾਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਦੀ। ਤੇ ਦੂਜੀ ਗੱਲ ਪੇਰੈਂਟਸ, ਉਹਨਾਂ ਤੇ ਮੈਂ ਕਹਿੰਦੀ ਆ ਲੱਖ ਦੀਆਂ ਲਾਹਨਤਾਂ, ਜਿਹੜੀਆਂ ਕੁੜੀਆਂ ਨੂੰ, ਨੌਜਵਾਨ ਨੂੰ ਤੁਸੀਂ ਆਪਦੀਆਂ ਨੂੰ ਭੇਜਦੇ ਆ, ਤੁਸੀਂ ਇਹ ਨਹੀਂ ਦੇਖਦੇ ਉਹਨਾਂ ਕੋਲ ਰਹਿਣ ਲਈ ਅੱਗੇ ਜਗ੍ਹਾ ਹੈਗੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਰਾਮ ਰਾਮ ਸਾਰੇ ਭਾਰਤ ਵਾਸੀਆਂ ਨੂੰ। ਆਪ ਜੀ ਦਾ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਬਹੁਤ ਵੀਡੀਓਜ਼ ਨੂੰ ਪਿਆਰ ਕਰਦੇ ਹੋ, ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ ਔਰ ਮੇਰੇ ਤੇ ਭਰੋਸਾ ਕਰਕੇ ਤੁਸੀਂ ਵੀਡੀਓਜ਼ ਜਿਹੜੀਆਂ ਕਿਸੇ ਵੀ ਮੁੱਦੇ ਦੇ ਉੱਤੇ ਵੀਡੀਓਜ਼ ਨੇ, ਉਹ ਤੁਸੀਂ ਮੈਨੂੰ ਭੇਜਦੇ ਹੋ, ਕਿਉਂਕਿ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਆ ਕਿ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਇਹ ਨਿਧੜਕ ਹੋ ਕੇ, ਬੇਖੌਫ ਹੋ ਕੇ ਕਿਸੇ ਵੀ ਮੁੱਦੇ ਦੇ ਉੱਤੇ ਬੋਲਦਾ ਆ ਔਰ ਉਹਨਾਂ ਮਸਲਿਆਂ ਨੂੰ ਪੂਰੇ ਪੰਜਾਬ ਦੇ ਲੋਕਾਂ ਤੱਕ ਮੈਂ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਆ। ਸੋ ਵੀਰਿਓ, ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਂ ਇਸ ਟਾਈਮ ਹਿਮਾਚਲ ਪ੍ਰਦੇਸ਼ ਦੇ ਵਿੱਚ ਆ ਤੇ ਇੱਕ ਵੀਡੀਓ ਮੈਨੂੰ ਕੈਨੇਡਾ ਦੇ ਵਿੱਚੋਂ ਕਿਸੇ ਭੈਣ ਨੇ ਭੇਜੀ ਆ। ਉਹ ਵੀਡੀਓ ਉਹਨਾਂ ਨੇ ਮੈਨੂੰ ਕਿਹਾ ਆ ਕਿ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਸਾਂਝੀ ਕਰੋ ਤੇ ਇਹਦੇ ਬਾਰੇ ਲੋਕਾਂ ਦੀ ਪ੍ਰਤੀਕਿਰਿਆ ਲਵੋ ਕਿ ਲੋਕਾਂ ਦੇ ਕੀ ਵਿਚਾਰ ਨੇ। ਸੋ ਮੈਂ ਚਾਹਾਂਗਾ ਕਿ ਇੱਕ ਵਾਰ ਉਹ ਵੀਡੀਓ ਤੁਸੀਂ ਸਾਰੇ ਜਣੇ ਜ਼ਰੂਰ ਦੇਖੋ। ਆਹ ਵੀਡੀਓ ਚੈੱਕ ਕਰੋ।
ਜਿਹੜੇ ਮਾਪਿਆਂ ਨੂੰ ਪਤਾ ਕਿ ਤੁਹਾਡੇ ਮੁੰਡੇ ਸਟੂਡੈਂਟ ਕੁੜੀਆਂ ਨੂੰ ਤੁਹਾਡੇ ਘਰੇ ਲਿਆ ਕੇ ਰੱਖ ਰਹੇ ਆ, ਤੁਹਾਨੂੰ ਸਿਰਫ ਇੰਨਾ ਲਾਲਚ ਆ ਕਿ ਤੁਹਾਡੇ ਘਰ ਆ ਕੇ ਉਹ ਤੁਹਾਡੀ ਘਰ ਦੀ ਸਫਾਈ ਕਰਨ, ਕੁਕਿੰਗ ਕਰਨ, ਤੁਹਾਡੀ ਸੇਵਾ ਕਰਨ 2-4 ਸਾਲ, ਠੀਕ ਆ। ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਲਾਲਚ ਦਿੰਦੇ ਆ ਕਿ ਤੁਹਾਡਾ ਜੀ ਵਿਆਹ ਕਰ ਦੇਣਾ ਤੁਹਾਨੂੰ, ਤੁਸੀਂ ਪੱਕੀਆਂ ਹੋ ਜਾਓਗੀਆਂ ਜਾਂ ਵਟਐਵਰ, ਅਗਲੇ ਨੂੰ ਵੀ ਲਾਲਚ ਹੋ ਜਾਂਦਾ। ਪਰ ਜਦੋਂ ਟਾਈਮ ਆਉਂਦਾ ਆ ਉਹਨਾਂ ਨਾਲ ਵਿਆਹ ਕਰਨ ਦਾ, ਤਾਂ ਫਿਰ ਜਦੋਂ ਜਾਂ ਅਗਲੀਆਂ ਪ੍ਰੈਗਨੈਂਟ ਹੋ ਜਾਂਦੀਆਂ ਨੇ, ਤਾਂ ਫਿਰ ਤੁਹਾਨੂੰ ਟੈਨਸ਼ਨ ਪੈ ਜਾਂਦੀ ਹੈ, ਹਨਾ? ਤੇ ਜਦੋਂ ਲੰਗਰ ਲਹਾਉਂਦੇ ਹੁੰਦੇ, ਅਗਲੇ ਤੋਂ ਕੰਮ ਕਰਾਉਂਦੇ ਹੁੰਦੇ, ਉਦੋਂ ਨਹੀਂ ਤੁਹਾਨੂੰ ਪਤਾ ਹੁੰਦਾ ਵੀ ਉਹ ਕਿਸੇ ਦੀ ਧੀ ਆ ਜਾਂ ਕਿਸੇ ਦੀ ਭੈਣ ਆ, ਕਿਸੇ ਨੂੰ ਘਰੇ ਰੱਖਦੇ ਆ। ਆਪਦੀ ਧੀ ਵਾਂਗੂ ਤੁਹਾਨੂੰ ਦੁੱਖ ਕਾਹਤੋਂ ਨਹੀਂ ਲੱਗਦਾ ਉਸ ਚੀਜ਼ ਦਾ? ਤੁਹਾਡੀ ਧੀ ਨੂੰ ਕੋਈ ਰੱਖੇ ਸਾਲ 2 ਸਾਲ ਏਦਾਂ ਨਾਲ ਓਪਨ ਰਿਲੇਸ਼ਨਸ਼ਿਪ ਦੇ ਵਿੱਚ, ਤੇ ਬਾਅਦ ਚੋਂ ਅਗਲਾ ਤੁਹਾਨੂੰ ਡੰਡੇ ਮਾਰ ਕੇ ਕਹੇ ਕਿ ਘਰੋਂ ਬਾਹਰ ਨਿਕਲੋ, ਤੁਹਾਡੇ ਵਰਗੀਆਂ 36 ਤੁਰੀ ਫਿਰਦੀਆਂ ਇੱਥੇ, ਹਨਾ? ਚਲੋ ਉਹ ਮੰਨ ਲੈਂਦੇ ਉਹ ਨਿਆਣੇ ਆ, ਮੂੰਹ ਮੱਤ ਨੇ, ਆਪਣਾ ਸਮਝਾਉਣ ਦਾ ਫਰਜ਼ ਬਣਦਾ ਐਜ਼ ਏ ਪੇਰੈਂਟ। ਪਰ ਤੁਸੀਂ ਤਾਂ ਇੱਕ ਨੰਬਰ ਦੇ ਹਰਾਮ ਦੇ ਲੋਕ, ਤੁਹਾਡੇ ਤਾਂ ਜਿੰਨੇ ਛਿੱਤਰ ਪੈਣੇ ਚਾਹੀਦੇ, ਮੈਂ ਕਹਿੰਦੀ ਆ, ਓਨੇ ਘੱਟ।
ਜਿੰਨੀਆਂ ਜੁੱਤੀਆਂ ਪੈਣ ਤੁਹਾਡੇ ਸਿਰ ਦੇ ਵਿੱਚ ਨਾ ਤੁਹਾਨੂੰ ਨੀਵੇਂ ਕਰਕੇ, ਓਨੀਆਂ ਘੱਟ ਨੇ। ਗਿਣਤੀ ਭੁੱਲ ਜਾਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਦੀ। ਤੇ ਦੂਜੀ ਗੱਲ ਪੇਰੈਂਟਸ, ਉਹਨਾਂ ਤੇ ਮੈਂ ਕਹਿੰਦੀ ਹਾਂ ਲੱਖ ਦੀਆਂ ਲਾਹਨਤਾਂ ਜਿਹੜੀਆਂ ਕੁੜੀਆਂ ਨੂੰ, ਨੌਜਵਾਨ ਨੂੰ ਤੁਸੀਂ ਆਪਦੀਆਂ ਨੂੰ ਭੇਜਦੇ ਆ, ਤੁਸੀਂ ਇਹ ਨਹੀਂ ਦੇਖਦੇ ਉਹਨਾਂ ਕੋਲ ਰਹਿਣ ਲਈ ਅੱਗੇ ਜਗ੍ਹਾ ਹੈਗੀ ਆ, ਉਹਨਾਂ ਕੋਲ ਖਾਣ ਲਈ ਹੈਗਾ। ਫਿਰ ਹਜੇ ਅਗਲੀਆਂ ਉਤਰੀਆਂ ਨਹੀਂ ਹੁੰਦੀਆਂ, ਤੁਸੀਂ ਅਗਲੇ ਤੋਂ ਪੈਸਿਆਂ ਦੀ ਡਿਮਾਂਡ ਕਰਨੀ ਸ਼ੁਰੂ ਕਰ ਦਿੰਦੇ, ਫਲਾਨੇ ਦੇ ਦੇਣੇ, ਫਲਾਨੇ ਦੇ ਦੇਣੇ, ਪਾ ਦੇ ਛੇਤੀ, ਪਾ ਦੇ ਛੇਤੀ, ਹਨਾ? ਤੇ ਤੁਸੀਂ ਨਹੀਂ ਦੇਖਣਾ ਅਗਲੀਆਂ ਕਿੱਦਾਂ ਕਮਾ ਰਹੀਆਂ। ਕੋਈ ਚੱਕਰ ਨਹੀਂ ਹੈਗਾ, ਮਾਡਰਨ ਜ਼ਮਾਨਾ, ਓਪਨ ਰਿਲੇਸ਼ਨਸ਼ਿਪਾਂ 'ਚ ਰਹੋ ਤੁਸੀਂ ਜਾ ਕੇ, ਹਨਾ? ਚਲੋ ਠੀਕ ਆ, ਮੰਨ ਲੈਂਦੇ ਹਾਂ ਇਦਾਂ ਦਾ ਜ਼ਮਾਨਾ ਆ ਗਿਆ ਅੱਜ ਕੱਲ੍ਹ ਤੁਸੀਂ, ਪਰ ਗੱਲ ਉੱਥੇ ਨਹੀਂ, ਗੱਲ ਤੁਸੀਂ ਲੈਵਲ ਤੇ ਆਉਣਾ ਆ। ਤੁਹਾਡੇ ਸ਼ਰੀਕਾਂ ਦਾ ਕੋਈ ਬੱਚਾ ਬਾਹਰ ਚਲਾ ਗਿਆ, ਤੁਸੀਂ ਮੈਂ ਕਹਿੰਦੀ ਸਾਰੀ ਜ਼ਮੀਨ ਜਾਇਦਾਦ ਵੇਚ ਕੇ ਤੁਸੀਂ ਨਹੀਂ ਦੇਖਣਾ ਤੁਹਾਡੀ ਕੁੜੀ 10 ਮੁੰਡਿਆਂ 'ਚ ਜਾ ਕੇ ਰਹਿੰਦੀ ਹੈ, ਤੁਸੀਂ ਸਿਰਫ ਇਹ ਦੇਖਣਾ ਕਿ ਅਸੀਂ ਬਾਹਰ ਭੇਜਣੀ ਹੈ ਤੇ ਸਾਡੀ ਜੀ ਸਾਡੀ ਚੜ੍ਹਤ ਹੋ ਗਈ ਹੈ ਇਸ ਗੱਲ ਦੇ ਵਿੱਚ। ਮੈਂ ਕਹਿੰਦੀ ਹਾਂ ਸ਼ਰਮ ਕਰੋ ਲੋਕੋ, ਸ਼ਰਮ ਕਰੋ ਕੁਛ ਥੋੜੀ ਜੀ, ਹਨਾ? ਕਿਸੇ ਦੀ ਜਾਨ ਚਲੀ ਗਈ, ਕਿਸੇ ਦਾ ਤਮਾਸ਼ਾ ਬਣ ਗਿਆ, ਲੋਕਾਂ ਲਈ ਐਂਟਰਟੇਨਮੈਂਟ ਹੋ ਗਈ, ਹਨਾ? ਕੁਛ ਨਹੀਂ ਹੋਇਆ, ਬਹੁਤ ਗੱਲਾਂ ਹੋ ਰਹੀਆਂ ਨੇ। ਇਹ ਪਾਰਕਾਂ ਦੇ ਵਿੱਚ ਕੁੜੀਆਂ ਲੱਭ ਰਹੀਆਂ ਨੇ ਜਿਨ੍ਹਾਂ ਨੂੰ ਲੋਕ ਡਰੱਗਾਂ ਤੇ ਲਾਉਂਦੇ ਆ ਤਰ੍ਹਾਂ ਤਰ੍ਹਾਂ ਦੇ। ਉਹ ਮੈਂ ਕਹਿੰਦੀ ਪਤਾ ਨਹੀਂ ਕਿੱਥੇ ਕਿੱਥੋਂ, ਕਦ ਕੋਈ ਕਿਤੋਂ ਲੱਭਦੀ, ਕੋਈ ਕਿਤੋਂ ਲੱਭਦੀ। ਬਹੁਤ ਕੇਸ ਆ ਰਿਹਾ, ਕਿਸੇ ਦਾ ਨਾਂ ਨਹੀਂ ਮੈਂਸ਼ਨ ਕਰ ਸਕਦੇ। ਪਰ ਥੋੜਾ ਜਿਹਾ ਨਾ ਕਹਿੰਦੇ ਹੁੰਦੇ ਆ ਰੱਬ ਤੋਂ ਡਰ ਜਾਓ। ਜਿੱਦਣ ਉਸ ਵਾਹਿਗੁਰੂ ਨੂੰ ਯਾਦ ਕਰਕੇ ਦੇਖੋ ਕਿ ਤੁਹਾਡੇ ਨਾਲ ਤੁਹਾਡੀ ਆਪਦੀ ਫੈਮਿਲੀ ਦੇ ਵਿੱਚ ਇਦਾਂ ਕਿਸੇ ਦਾ ਵੀ ਮਾੜਾ ਕਰਨ ਤੋਂ ਪਹਿਲਾਂ ਯਾਰ ਆਪਣੇ ਬਾਰੇ ਸੋਚੋ, ਤੁਹਾਡੇ ਦਿਲ ਤੇ ਕੀ ਬੀਤੂਗੀ ਤੁਹਾਡੇ ਘਰੇ ਤੁਹਾਡੀ ਧੀ ਨਾਲ ਇਦਾਂ ਹੋ ਜਾਵੇ, ਹਨਾ? ਇੱਥੇ ਚੁੱਪ ਨਹੀਂ ਰਹਿਣਾ ਚਾਹੀਦਾ। ਤੁਹਾਡੇ ਗਵਾਂਢ ਦੇ ਵਿੱਚ, ਤੁਹਾਡੇ ਫਰੈਂਡ ਸਰਕਲ ਦੇ ਵਿੱਚ ਤੁਹਾਨੂੰ ਕਦੇ ਵੀ ਪਤਾ ਲੱਗਦਾ ਹੈ ਕਿ ਕੋਈ ਇਦਾਂ ਦੀ ਘਟਨਾ ਹੋਈ ਹੈ ਜਾਂ ਕੋਈ ਇਦਾਂ ਦਾ ਕਾਂਡ ਕਰ ਰਿਹਾ, ਅਗਲੇ ਨੂੰ ਸਮਝਾਓ ਜਾਂ ਉਸ ਚੀਜ਼ ਲਈ ਆਪਾਂ ਕੁਛ ਨਾ ਕੁਛ ਬਣਾਉਣ ਦੀ ਮੈਂ ਅਰੇਂਜਮੈਂਟ ਕਰ ਰਹੀ ਹਾਂ ਕਿਸੇ ਗਰੁੱਪ ਦੇ ਨਾਲ, ਤਾਂ ਕਿ ਸਟਾਪ ਕਰ ਸਕੀਏ ਇਹਨਾਂ ਚੀਜ਼ਾਂ ਨੂੰ। ਬਹੁਤ ਹੋ ਗਿਆ ਤਮਾਸ਼ਾ। ਕੱਲ ਦੀ ਇੱਕ ਬੈਡ ਨਿਊਜ਼ ਆਈ ਸੀਗੀ ਸੁਣਨ ਨੂੰ ਕਿ ਇੱਕ ਕੁੜੀ ਨੇ ਸਮੈਦਿਕ ਦੇ ਵਿੱਚ ਬ੍ਰਿਜ ਤੋਂ ਛਾਲ ਮਾਰ ਕੇ ਸੁਸਾਈਡ ਕਰ ਲਈ ਐਂਡ ਪ੍ਰੈਗਨੈਂਟ ਸੀਗੀ ਉਹ। ਸੋ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਕਿ ਮੁੰਡੇ ਨਾਲ ਰਹਿੰਦੀ ਸੀ, ਕਿਸੇ ਦੇ ਘਰੇ ਰਹਿੰਦੀ ਸੀ, ਮਾਪਿਆਂ ਨੂੰ ਪਤਾ ਸੀ, ਮਾਪੇ ਮੁੱਕਰ ਕੇ ਵਿਆਹ ਕਰਾਉਣ ਨੂੰ, ਜਿੰਨੇ ਮੂੰਹ ਓਨੀਆਂ ਗੱਲਾਂ, ਬਹੁਤ ਗੱਲਾਂ ਹੋਣਗੀਆਂ ਹੁਣ। ਸਭ ਤੋਂ ਪਹਿਲੀ ਗੱਲ, ਉਹਨਾਂ ਮਾਪੇ ਵਾਸਤੇ ਇੱਕ ਨਿਊਜ਼ ਨਹੀਂ, ਇਹ ਬਹੁਤ ਸਟੋਰੀਆਂ ਸਾਹਮਣੇ ਆ ਰਹੀਆਂ ਸਾਨੂੰ ਵੀ ਸੁਧਰ ਜਾਓ ਤੁਸੀਂ। ਜਿਹੜੇ ਮਾਪਿਆਂ ਨੂੰ ਪਤਾ ਕਿ ਤੁਹਾਡੇ ਮੁੰਡੇ ਸਟੂਡੈਂਟ ਕੁੜੀਆਂ ਤੁਹਾਡੇ ਘਰੇ ਲਿਆ ਕੇ ਰੱਖ ਰਹੇ ਆ, ਤੁਹਾਨੂੰ ਸਿਰਫ ਇੰਨਾ ਲਾਲਚ ਆ ਕਿ ਤੁਹਾਡੇ ਘਰ ਆ ਕੇ ਉਹ ਤੁਹਾਡੀ ਘਰ ਦੀ ਸਫਾਈ ਕਰਨ, ਕੁਕਿੰਗ ਕਰਨ, ਤੁਹਾਡੀ ਸੇਵਾ ਕਰਨ 2-4 ਸਾਲ, ਠੀਕ ਆ? ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਲਾਲਚ ਦਿੰਦੇ ਆ ਕਿ ਤੁਹਾਡਾ ਜੀ ਵਿਆਹ ਕਰ ਦੇਣਾ ਤੁਹਾਨੂੰ, ਤੁਸੀਂ ਪੱਕੀਆਂ ਹੋ ਜਾਓਗੀਆਂ ਜਾਂ ਵਟਐਵਰ, ਅਗਲੇ ਨੂੰ ਵੀ ਲਾਲਚ ਹੋ ਜਾਂਦਾ। ਪਰ ਜਦੋਂ ਟਾਈਮ ਆਉਂਦਾ ਆ ਉਹਨਾਂ ਨਾਲ ਵਿਆਹ ਕਰਨ ਦਾ, ਤਾਂ ਫਿਰ ਜਦੋਂ ਜਾਂ ਅਗਲੀਆਂ ਪ੍ਰੈਗਨੈਂਟ ਹੋ ਜਾਂਦੀਆਂ ਨੇ ਤਾਂ ਫਿਰ ਤੁਹਾਨੂੰ ਟੈਨਸ਼ਨ ਪੈ ਜਾਂਦੀ ਹੈ, ਹਨਾ? ਤੇ ਜਦੋਂ ਲੰਗਰ ਲਹਾਉਂਦੇ ਨੇ, ਅਗਲੇ ਤੋਂ ਕੰਮ ਕਰਾਉਂਦੇ ਨੇ, ਉਦੋਂ ਨਹੀਂ ਤੁਹਾਨੂੰ ਪਤਾ ਹੁੰਦਾ ਵੀ ਉਹ ਕਿਸੇ ਦੀ ਧੀ ਆ ਜਾਂ ਕਿਸੇ ਦੀ ਭੈਣ ਆ, ਕਿਸੇ ਨੂੰ ਘਰੇ ਰੱਖਦੇ ਆ। ਆਪਦੀ ਧੀ ਵਾਂਗੂ ਤੁਹਾਨੂੰ ਦੁੱਖ ਕਾਹਤੋਂ ਨਹੀਂ ਲੱਗਦਾ ਉਸ ਚੀਜ਼ ਦਾ? ਤੁਹਾਡੀ ਧੀ ਨੂੰ ਕੋਈ ਰੱਖੇ ਸਾਲ 2 ਸਾਲ ਏਦਾਂ ਨਾਲ ਓਪਨ ਰਿਲੇਸ਼ਨਸ਼ਿਪ ਦੇ ਵਿੱਚ, ਤੇ ਬਾਅਦ ਚ ਅਗਲਾ ਤੁਹਾਨੂੰ ਡੰਡੇ ਮਾਰ ਕੇ ਕਹੇ ਕਿ ਘਰੋਂ ਬਾਹਰ ਨਿਕਲੋ, ਤੁਹਾਡੇ ਵਰਗੀਆਂ 36 ਤੁਰੀ ਫਿਰਦੀਆਂ ਇੱਥੇ, ਹਨਾ? ਚਲੋ ਉਹ ਮੰਨ ਲੈਂਦੇ ਉਹ ਨਿਆਣੇ ਆ, ਮੂਲ ਮੱਤ ਨੇ, ਆਪਣਾ ਸਮਝਾਉਣ ਦਾ ਫਰਜ਼ ਬਣਦਾ ਐਜ਼ ਏ ਪੇਰੈਂਟ। ਪਰ ਤੁਸੀਂ ਤਾਂ ਇੱਕ ਨੰਬਰ ਦੇ ਹਰਾਮ ਦੇ ਲੋਕ, ਤੁਹਾਡੇ ਤਾਂ ਜਿੰਨੇ ਛਿੱਤਰ ਪੈਣੇ ਚਾਹੀਦੇ ਮੈਂ ਕਹਿੰਦੀ ਆ ਓਨੇ ਘੱਟ। ਜਿੰਨੀਆਂ ਜੁੱਤੀਆਂ ਪੈਣ ਤੁਹਾਡੇ ਸਿਰ ਦੇ ਵਿੱਚ ਨਾ ਤੁਹਾਨੂੰ ਨੀਵੇਂ ਕਰਕੇ, ਓਨੀਆਂ ਘੱਟ ਨੇ। ਗਿਣਤੀ ਭੁੱਲ ਜਾਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਦੀ। ਤੇ ਦੂਜੀ ਗੱਲ ਪੇਰੈਂਟਸ, ਉਹਨਾਂ ਤੇ ਮੈਂ ਕਹਿੰਦੀ ਹਾਂ ਲੱਖ ਦੀਆਂ ਲਾਹਨਤਾਂ ਜਿਹੜੀਆਂ ਕੁੜੀਆਂ ਨੂੰ, ਨੌਜਵਾਨ ਨੂੰ ਤੁਸੀਂ ਆਪਦੀਆਂ ਨੂੰ ਭੇਜਦੇ ਆ, ਤੁਸੀਂ ਇਹ ਨਹੀਂ ਦੇਖਦੇ ਉਹਨਾਂ ਕੋਲ ਰਹਿਣ ਲਈ ਅੱਗੇ।
ਦੇਖੀ ਤੁਸੀਂ ਵੀਡੀਓ, ਹੁਣ ਇਸ ਵੀਡੀਓ ਦੇ ਵਿੱਚ ਇਹ ਭੈਣ ਕਲਪ ਕਲਪ ਕੇ ਬੋਲ ਰਹੀ ਆ ਔਰ ਲਾਹਨਤਾਂ ਪਾ ਰਹੀ ਆ ਕੁਝ ਲਾਲਚੀ ਲੋਕਾਂ ਨੂੰ। ਪੰਜਾਬ ਦੇ ਇਸ ਤਰ੍ਹਾਂ ਦੇ ਲਾਲਚੀ ਲੋਕ ਵੀ ਪੰਜਾਬ ਦੇ ਵਿੱਚ ਹੈਗੇ ਨੇ ਬਹੁਤ ਸਾਰੇ, ਜਿਹੜੇ ਕਿ ਨਿੱਜੀ ਲਾਲਚ ਦੇ ਲਈ, ਨਿੱਜੀ ਫਾਇਦਿਆਂ ਦੇ ਲਈ ਉਹ ਪਹਿਲਾਂ ਆਪਣੀਆਂ ਨਾਬਾਲਗ ਧੀਆਂ ਨੂੰ ਪਟਿਆਲੇ ਭੇਜਦੇ ਰਹੇ ਆ ਤੇ ਹੁਣ ਉਹ ਨਿੱਜੀ ਲਾਲਚ ਦੇ ਲਈ ਕੈਨੇਡਾ ਭੇਜ ਰਹੇ ਆ। ਕੈਨੇਡਾ ਵਰਗੇ ਕੰਟਰੀਆਂ ਦੇ ਵਿੱਚ ਕਿੱਥੇ ਅਣਖੀ ਲੋਕ, ਇੱਕ ਵਕਤ ਹੁੰਦਾ ਸੀਗਾ ਕਿ ਉਹ ਸ਼ਾਮ ਨੂੰ ਆਪਣੀ ਧੀ ਨੂੰ ਕਿਸੇ ਦੁਕਾਨ ਤੇ ਸੌਦਾ ਲੈਣ ਵੀ ਨਹੀਂ ਭੇਜਦੇ ਹੁੰਦੇ ਸੀਗੇ। ਲੇਕਿਨ ਮੰਨਿਆ ਕਿ ਆਜ਼ਾਦੀ ਹੈ, ਪੜ੍ਹ ਲਿਖ ਗਏ ਹਾਂ ਅਸੀਂ, ਧੀਆਂ ਆਜ਼ਾਦ ਹੋ ਚੁੱਕੀਆਂ ਨੇ, ਅਸੀਂ ਬਹੁਤ ਆਪਣੀਆਂ ਧੀਆਂ ਨੂੰ ਖੁੱਲ੍ਹ ਦੇ ਦਿੱਤੀ ਆ, ਬਹੁਤ ਅੱਛੀ ਗੱਲ ਆ। ਲੇਕਿਨ ਜਿਹੜਾ ਕੈਨੇਡਾ ਦੇ ਵਿੱਚ ਇਹ ਭੈਣ ਨੇ ਦੱਸਿਆ ਆ ਕਿ ਲੋਕ ਜਿਹੜੇ ਨੇ ਉਹ ਲਾਲਚ ਵਸ ਆਪਣੀਆਂ ਧੀਆਂ ਨੂੰ ਕੈਨੇਡਾ ਭੇਜ ਕੇ ਫਿਰ ਉਹਨਾਂ ਧੀਆਂ ਦੇ ਉੱਤੇ ਪ੍ਰੈਸ਼ਰ ਪਾ ਦਿੰਦੇ ਆ, ਸਟ੍ਰੈਸ ਪਾ ਦਿੰਦੇ ਆ, ਲੋਡ ਪਾ ਦਿੰਦੇ ਆ ਕਿ ਸਾਨੂੰ ਪੈਸੇ ਭੇਜ। ਸੋ ਮੈਨੂੰ ਇਸ ਗੱਲ ਦਾ ਬੜਾ ਦੁੱਖ ਲੱਗਿਆ ਆ ਕਿ ਜਦੋਂ ਉਹ ਇਸ ਤਰ੍ਹਾਂ ਦੇ ਪੈਸੇ ਦਾ ਲੋਡ ਪਾਉਂਦੇ ਆ ਕਿ ਪੈਸੇ ਦੇਣੇ ਆ, ਫਿਰ ਉਹ ਧੀਆਂ ਦੇ ਉੱਤੇ ਕਿਤੇ ਨਾ ਕਿਤੇ ਪ੍ਰੈਸ਼ਰ ਪੈਂਦਾ ਆ। ਇਸੇ ਕਰਕੇ ਬਹੁਤ ਸਾਰੇ ਬੱਚਿਆਂ ਦੀ ਕੈਨੇਡਾ ਦੇ ਵਿੱਚ ਜਿਹੜੀ ਆ ਉਹ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ, ਕਿਉਂਕਿ ਸਟ੍ਰੈਸ ਬਹੁਤ ਜ਼ਿਆਦਾ ਵੱਧ ਜਾਂਦਾ ਆ ਕਿ ਬੱਚੇ ਜਜ਼ਬਾਤੀ ਹੁੰਦੇ ਆ, ਕਈ ਵਾਰੀ ਉਹਨਾਂ ਦੇ ਉੱਤੇ ਦਿਮਾਗ ਦੇ ਉੱਤੇ ਇਹ ਬੋਝ ਪੈ ਜਾਂਦਾ ਆ ਕਿ ਮੇਰੇ ਮਾਤਾ ਪਿਤਾ ਨੇ ਕਰਜ਼ਾ ਚੁੱਕ ਕੇ ਮੈਨੂੰ ਕੈਨੇਡਾ ਭੇਜਿਆ ਆ, ਤੇ ਉਹ ਬੱਚੇ ਜਿਹੜੇ ਨੇ ਉਹ ਇਸ ਗੱਲ ਨੂੰ ਫੀਲ ਕਰਦੇ ਆ ਤੇ ਉਹਨਾਂ ਦੇ ਸਟ੍ਰੈਸ ਵੱਧ ਜਾਂਦਾ ਆ, ਹਾਈਪਰਟੈਂਸ਼ਨ ਹੋ ਜਾਂਦਾ ਆ। ਉਹਦੀ ਵਜ੍ਹਾ ਕਰਕੇ ਉਹਨਾਂ ਬੱਚਿਆਂ ਦੀ ਕਈ ਵਾਰੀ ਮੌਤ ਹੋ ਜਾਂਦੀ ਆ। ਆਪਾਂ ਬਹੁਤ ਸਾਰੇ ਕੇਸਿਸ ਦੇਖੇ ਆ ਕਿ ਬਹੁਤ ਸਾਰੇ ਮੁੰਡੇ, ਬਹੁਤ ਸਾਰੇ ਕੁੜੀਆਂ, ਉਹਨਾਂ ਦੀ ਮੌਤ ਹੋ ਗਈ ਆ। ਔਰ ਬਹੁਤ ਸਾਰੇ ਮੁੰਡੇ ਕੁੜੀਆਂ ਇੱਦਾਂ ਦੇ ਵੀ ਨੇ ਜਿਹੜੇ ਇਸ ਟਾਈਮ ਝੁੱਗੀਆਂ ਪਾ ਕੇ ਕੈਨੇਡਾ ਦੇ ਵਿੱਚ, ਉਹਨਾਂ ਦੇ ਕੋਲ ਰਹਿਣ ਵਾਸਤੇ ਕੋਈ ਜਗ੍ਹਾ ਹੈ ਨਹੀਂ ਗੀ। ਔਰ ਇਸ ਗੱਲ ਦਾ ਵੀ ਮੈਨੂੰ ਬੜਾ ਦੁੱਖ ਲੱਗਿਆ ਕਿ ਕੁਛ ਧੀਆਂ ਜਿਹੜੀਆਂ ਨੇ ਉਹ 10-10 ਮੁੰਡਿਆਂ ਦੇ ਨਾਲ ਕੈਨੇਡਾ ਦੇ ਵਿੱਚ ਬੇਸਮੈਂਟਾਂ ਦੇ ਵਿੱਚ ਰਹਿੰਦੀਆਂ ਨੇ। ਇਹ ਕਿਤੇ ਨਾ ਕਿਤੇ ਮੰਦਭਾਗੀ ਗੱਲ ਹੈ ਔਰ ਇਸ ਤਰ੍ਹਾਂ ਦੇ ਲੋਕਾਂ ਨੂੰ ਅਸੀਂ ਲਾਹਨਤ ਪਾਉਂਦੇ ਹਾਂ। ਸ਼ਰਮ ਆਉਣੀ ਚਾਹੀਦੀ ਹੈ ਉਹਨਾਂ ਲੋਕਾਂ ਨੂੰ ਜਿਹੜੇ ਆਪਣੀਆਂ ਨਾਬਾਲਗ ਧੀਆਂ ਨੂੰ ਆਪਣੇ ਨਿੱਜੀ ਲਾਲਚ ਦੇ ਲਈ ਪਹਿਲਾਂ ਪਟਿਆਲੇ ਭੇਜਦੇ ਸੀ ਤੇ ਹੁਣ ਕੈਨੇਡਾ ਭੇਜਦੇ ਆ, ਲੇਕਿਨ ਉਹ ਆਪਣੇ ਧੀਆਂ ਦੇ ਜਜ਼ਬਾਤਾਂ ਨੂੰ ਨਹੀਂ ਸਮਝ ਸਕਦੇ ਔਰ ਉਹਨਾਂ ਦੀ ਮਾਨਸਿਕਤਾ ਨੂੰ ਨਹੀਂ ਸਮਝ ਸਕਦੇ। ਸੋ ਅਗਰ ਤੁਹਾਨੂੰ ਸਾਡੀ ਵਿਚਾਰਧਾਰਾ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ। ਜੇ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੁਸੀਂ ਕਿਹੜੇ ਦੇਸ਼, ਕਿਹੜੇ ਸੂਬੇ, ਕਿਹੜੇ ਸ਼ਹਿਰ, ਕਿਸ ਪਿੰਡ ਤੋਂ ਇਸ ਵੀਡੀਓ ਨੂੰ ਦੇਖ ਰਹੇ ਆ, ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਰਾਮ ਰਾਮ ਸਾਰੇ ਭਾਰਤ ਵਾਸੀਆਂ ਨੂੰ। ਧੰਨਵਾਦ।